ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਜਿਹੜਾ ਥਾਣਾ ਸਿਟੀ 1 ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਜਿਹੜੇ ਸਾਡੇ ਐਸਆਈ ਬਲਵਿੰਦਰ ਸਿੰਘ ਨੇ, ਇਸ ਸਮੇਤ ਪੁਲਿਸ ਪਾਰਟੀ ਜੋਗਿੰਦਰ ਚੌਂਕ ਮੌਜੂਦ ਸੀ। ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਦੋ ਜਾਣੇ, ਜਿਹਦੇ ਵਿੱਚ ਕੇਵਲ ਸਿੰਘ ਪੁੱਤਰ ਗੁਰਦਿਆਲ ਸਿੰਘ ਤੇ ਦੂਸਰਾ ਅਰਸ਼ਦੀਪ ਪੁੱਤਰ ਸੋਹਣ ਸਿੰਘ, ਵਾਸੀ ਕਲਾੜ, ਜ਼ਿਲ੍ਹਾ ਲੁਧਿਆਣਾ, ਵੈਨਿਊ ਕਾਰ ਦੇ ਉੱਪਰ ਜਿਹੜਾ ਧੱਲੇਕੇ ਤੋਂ ਜਿਹੜਾ ਲੁਹਾਰਾ ਰੋਡ ਜਾਂਦਾ ਹੈ, ਉੱਥੇ ਅਫੀਮ ਲੈ ਕੇ ਆ ਰਹੇ ਆ। ਜਿੱਥੇ ਇਹਨਾਂ ਨੇ ਜਾ ਕੇ ਸਮੇਤ ਪੁਲਿਸ ਪਾਰਟੀ ਰੇਡ ਕੀਤਾ ਤੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਦੇ ਕੋਲੋਂ ਜਿਹੜੀ 3 ਕਿਲੋ ਅਫੀਮ ਜਿਹੜੀ ਬਰਾਮਦ ਕੀਤੀ ਗਈ। ਇਹ ਅਸੀਂ ਜਿਹੜਾ ਕਰ ਰਹੇ ਹਾਂ, ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਬਾਅਦ ਚ ਅੱਜ ਰਿਮਾਂਡ ਪੇਸ਼ ਕਰ ਰਹੇ ਹਾਂ। ਬਾਅਦ ਰਿਮਾਂਡ ਵਿੱਚ ਪੁੱਛਗਿੱਛ ਕਰਨ ਤੋਂ ਬਾਅਦ ਦੱਸਾਂਗੇ।